ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਮੈਂ ਇੱਥੇ ਪਾਠ ਕਰਕੇ ਹੋਈ ਸੀ ਵਿਹਲੀ ਤੇ ਮੈਂ ਨਾ ਨਹਾ ਕੇ, ਅੱਜ ਮੈਂ ਸਿਰ ਨਹਾਤੀ ਹੋਈ ਸੀ, ਬਾਲ ਧੋਤੇ ਸੀਗੇ ਤੇ ਜਰਾਬਾਂ ਨਹੀਂ ਪਾਈਆਂ ਸੀਗੀਆਂ ਤੇ ਮੈਂ ਉਵੇਂ ਕਾਹਲੀ ਕਾਹਲੀ ਪਾਠ ਕਰਨ ਬੈਠ ਗਈ ਸੀ। ਤੇ ਹੁਣ ਮੈਨੂੰ ਐਂ ਲੱਗਿਆ ਵੀ ਮੇਰੇ ਪੈਰ ਬਹੁਤ ਹੀ ਠੰਡੇ ਹੋ ਗਏ ਆ ਤੇ ਮੈਂ ਲੱਭਦੀ ਪਈ ਸੀ ਇੱਥੋਂ ਬਲੂ ਕਲਰ ਦੀਆਂ ਜਰਾਬਾਂ, ਕਿਉਂਕਿ ਜਰਾਬਾਂ ਵੀ ਬਹੁਤ ਅੱਜ ਕੱਲ੍ਹ ਨਾ ਰੰਗ ਬਿਰੰਗੀਆਂ ਆਉਣ ਲੱਗ ਪਈਆਂ ਤੇ ਮੈਂ ਵੀ ਫਿਰ ਮਾੜੀ ਜਿਹੀ ਕੋਸ਼ਿਸ਼ ਕਰ ਲੈਂਦੀ ਹਾਂ ਵੀ ਨਾਲ ਦੀਆਂ ਹੀ ਪਾ ਲਈਆਂ ਜਾਣ, ਹੈ ਨਾ। ਤੇ ਅੱਜ ਮੈਂ ਪਾਏ ਸੀਗੇ ਬਲੂ ਕਲਰ ਦੇ ਕੱਪੜੇ ਤੇ ਮੈਨੂੰ ਲੱਗਦਾ ਸੀ ਵੀ ਮੈਨੂੰ ਬਲੂ ਕਲਰ ਦੀਆਂ ਲੱਭ ਕੇ ਪਾਉਣੀਆਂ ਚਾਹੀਦੀਆਂ, ਹੈ ਨਾ। ਤੇ ਲਓ ਜੀ, ਮੈਨੂੰ ਲੱਭ ਗਈਆਂ ਸੀਗੀਆਂ ਜਰਾਬਾਂ ਤੇ, ਕਿਉਂਕਿ ਅੱਡੋ ਅੱਡ ਮੇਰੇ ਪੋਲੀਥੀਨਾਂ 'ਚ ਰੱਖੀਆਂ ਪਈਆਂ, ਨਵੀਆਂ ਅਲੱਗ ਤੇ ਦੂਸਰੀਆਂ ਜਿਹੜੀਆਂ ਹੈ ਨਾ ਵੀ ਥੋੜ੍ਹੀਆਂ ਯੂਜ਼ ਕੀਤੀਆਂ ਹੁੰਦੀਆਂ ਉਹ ਅਲੱਗ ਪਾਈਆਂ ਹੋਈਆਂ। ਤੇ ਚਲੋ ਜੀ, ਹੁਣ ਆਪਾਂ ਜਾਣਾ ਹੈਗਾ ਇਸ ਤੋਂ ਬਾਅਦ ਕਿਚਨ 'ਚ। ਮੈਨੂੰ ਲੱਗਦਾ ਵੀ ਬਾਹਰ ਧੁੱਪ ਆ ਗਈ ਹੋਣੀ ਹੈਗੀ ਤੇ ਕੱਪੜੇ ਆਪਣੀ ਆਂਟੀ ਧੋ ਗਈ ਸੀ, ਉਹ ਸੁੱਕਣੇ ਪਾਏ ਹੋਏ ਹੈ। ਬਹੁਤ ਸਾਰੇ ਲੋਕਾਂ ਦੇ ਨਾ ਅੱਜ ਕੱਲ੍ਹ ਕੱਪੜੇ ਸੁੱਕਣੇ ਲੇਟ ਤੱਕ ਪਾਏ ਰਹਿੰਦੇ ਹੈਗੇ ਤੇ ਬੜਾ ਰੰਗ ਬਰੰਗਾ ਜਿਹਾ ਲੱਗਦਾ ਹੈ ਨਾ ਉੱਪਰ ਜਾ ਕੇ ਦੇਖਦੇ ਹਾਂ ਤਾਂ ਛੱਤ 'ਤੇ। ਸਾਡੇ ਨਾ ਨੀਚੇ ਧੁੱਪ ਬਿਲਕੁਲ ਨਹੀਂ ਆਉਂਦੀ ਹੈਗੀ ਤੇ ਇਸ ਕਰਕੇ ਨਾ ਹੱਥ ਪੈਰ ਸੁੰਨ ਹੋ ਜਾਂਦੇ ਆ। ਕੋਈ ਬਾਹਰੋਂ ਵੀ ਆਉਂਦਾ ਨਾ ਸਾਡੇ 'ਤੇ ਆ ਕੇ ਕਹਿੰਦਾ ਵੀ ਤੁਹਾਡੇ ਘਰ ਤਾਂ ਬਹੁਤ ਜ਼ਿਆਦਾ ਠੰਡ ਹੈ, ਹੈ ਨਾ। ਤੇ ਉੱਪਰ ਹੀ ਸਾਡੇ ਜਾ ਕੇ ਧੁੱਪ ਲੱਗਦੀ ਹੈਗੀ ਹੈ, ਉੱਪਰ ਜਾ ਕੇ ਬੈਠਣਾ ਪੈਂਦਾ ਕਿਉਂਕਿ ਸਾਡੇ ਗੁਆਂਢੀਆਂ ਨੇ ਵੀ ਬਹੁਤ ਉੱਚਾ ਘਰ ਪਾ ਲਿਆ ਹੈਗਾ। ਉੱਪਰ ਵੀ ਇੱਧਰਲੀ ਸਾਈਡ ਆਉਂਦੀ ਹੈ, ਇੱਧਰਲੇ ਪੋਰਸ਼ਨ 'ਤੇ, ਅਤੇ ਇੱਧਰਲੇ ਪਾਸੇ ਬੈਕ ਵਾਲੇ ਤਾਂ ਬਿਲਕੁਲ ਹੀ ਨਹੀਂ ਆਉਂਦੀ। ਅਤੇ ਲਓ ਜੀ, ਹੁਣ ਆਪਾਂ ਆ ਗਏ ਸੀਗੇ ਕਿਚਨ ਦੇ ਵਿੱਚ ਤੇ ਸਭ ਤੋਂ ਪਹਿਲਾਂ ਆਪਣਾ ਕੰਮ ਹੁੰਦਾ ਸੈਲਡ ਕੱਟਣਾ। ਹੁਣ ਤਾਂ ਨਾ ਸੈਲਡ ਵੀ ਬੜਾ ਵਧੀਆ ਆਉਂਦਾ ਹੈਗਾ, ਮੂਲੀ, ਗਾਜਰ ਹੈ ਨਾ, ਚੁਕੰਦਰ ਅਤੇ ਆਹ ਖੀਰਾ, ਇਹ ਤਾਂ ਹਮੇਸ਼ਾ ਹੀ ਹੁੰਦਾ, ਚਲੋ ਖੀਰਾ ਹੈ ਨਾ। ਅਤੇ ਚੁਕੰਦਰ ਵਗੈਰਾ ਅੱਜ ਮੇਰੇ ਕੋਲ ਖਤਮ ਹੋ ਚੁੱਕਾ ਸੀ, ਨਹੀਂ ਤਾਂ ਮੈਂ ਕਈ ਵਾਰੀ ਉਹ ਜੂਸ ਵਿੱਚ ਵੀ ਪਾ ਦਿੰਦੀ ਹੁੰਦੀ ਹਾਂ, ਹੈ ਨਾ। ਅਤੇ ਇਹਨਾਂ ਨੂੰ ਮੈਂ ਦੇ ਕੇ ਆਉਂਦੀ ਹਾਂ ਅਤੇ ਇਹ ਮੈਨੂੰ ਬਹੁਤ ਬੋਲਦੇ ਆ ਵੀ ਸਾਰਿਆਂ ਵਾਸਤੇ ਕੱਟ ਦਿੰਦੀ ਹਾਂ, ਸਾਰਿਆਂ ਲਈ ਐਫਰਟ ਕਰ ਦਿੰਦੀ ਹਾਂ, ਪਰ ਆਪ ਨਹੀਂ ਲੈਂਦੀ। ਮੇਰਾ ਨਾ ਕਦੇ ਕਦੇ ਮਨ ਕਰਦਾ ਇਸ ਵੇਲੇ ਨੂੰ ਭੁੱਖ ਲੱਗੀ ਹੁੰਦੀ ਹੈ, ਸਾਰੇ ਕੰਮ ਨਿਬੇੜ ਕੇ ਜਦੋਂ ਆਪਾਂ ਨੂੰ ਰੋਟੀ ਬਣਾਉਣੀ ਹੁੰਦੀ ਤਾਂ ਐਂ ਹੁੰਦਾ ਵੀ ਚਲੋ ਛੱਡੋ ਪਰਾਂ, ਵੀ ਸੈਲਡ ਸੂਲਡ ਕੀ ਖਾਣਾ ਹੈਗਾ, ਹੈ ਨਾ, ਇਕੱਲੀ ਰੋਟੀ ਹੀ ਖਾ ਲੈਣੀ ਆ ਛੇਤੀ ਛੇਤੀ। ਅਤੇ ਅੱਜ ਮੈਂ ਸੋਚਿਆ ਸੀ ਚਲੋ ਮੈਂ ਵੀ ਥੋੜ੍ਹਾ ਜਿਹਾ ਰੱਖ ਲੈਂਦੀ ਹਾਂ ਆਪਦੀ ਇੱਕ ਪਲੇਟ 'ਚ, ਹੈ ਨਾ। ਅਤੇ ਸਭ ਤੋਂ ਪਹਿਲਾਂ ਮੈਂ ਦਹੀਂ ਤਿਆਰ ਕਰ ਲਿਆ ਇਹਨਾਂ ਵਾਸਤੇ। ਦਹੀਂ ਦੇ ਵਿੱਚ ਬਸ ਸਿੰਪਲ ਜਿਹਾ ਜੀਰਾ ਪਾਉਂਦੀ ਹੁੰਦੀ ਹਾਂ ਮੈਂ, ਆਪਦੇ ਦਹੀਂ 'ਚ ਕਦੇ ਜੀਰਾ ਨਹੀਂ ਪਾਇਆ ਗਾ, ਅੱਜ ਤਾਂ ਦਹੀਂ ਵੀ ਬਹੁਤ ਸੋਹਣਾ ਬਣਿਆ ਸੀ। ਚਲੋ ਜੀ, ਇੱਥੇ ਆਪਾਂ ਤਿਆਰ ਕਰਦੇ ਹੈਗੇ ਹਾਂ ਫੁਲਕੇ। ਅਤੇ ਫੁਲਕਿਆਂ ਤੋਂ ਬਾਅਦ ਅੱਜ ਮੈਂ ਮਟਰਾਂ ਦੀ ਸਬਜ਼ੀ ਬਣਾਈ ਸੀ ਅਤੇ ਇਹਨਾਂ ਦੀ ਕੁੱਟਣੀ ਹੈਗੀ ਆ ਚੂਰੀ। ਚੂਰੀ ਬਣਾਉਣੀ ਆ ਮਤਲਬ ਰੋਟੀ ਦੇ ਵਿੱਚ ਮੈਸ਼ ਕਰਕੇ। ਅਤੇ ਮੈਂ ਖਾਊਂਗੀ ਸਿੰਪਲ ਹੀ, ਸਿੰਪਲ ਰੋਟੀ, ਸਿੰਪਲ ਫੁਲਕੇ।
ਤੇ ਲਓ ਜੀ, ਮੈਂ ਦੱਸਦੀ ਹਾਂ ਵੀ ਮੈਂ ਇਹਨਾਂ ਦੀ ਚੂਰੀ ਕਿਵੇਂ ਬਣਾਉਣੀ ਆ। ਅੱਜ ਮੈਂ ਬਣਾਉਣੀ ਸੀ ਚੂਰੀ, ਉਹਦੇ ਲਈ ਮੈਂ ਲਈ ਆ ਆਲੂ ਮਟਰਾਂ ਦੀ ਸਬਜ਼ੀ ਤੇ ਆਪਾਂ ਇਹ 'ਚ ਪਾ ਲਈ ਹੈਗੀ ਹੈ ਦੋ ਤਿੰਨ ਕੜਛੀਆਂ। ਆਹ ਵਾਲੀ ਕੜਛੀ ਮੈਂ ਯੂਜ਼ ਕਰਦੀ ਹਾਂ। ਤੇ ਇਸ ਤੋਂ ਬਾਅਦ ਮੈਂ ਤਿੰਨ ਫੁਲਕੇ ਪਾਉਂਗੀ। ਤਿੰਨ ਫੁਲਕੇ ਮਤਲਬ ਮੇਰੇ ਛੋਟੇ ਛੋਟੇ ਹੀ ਹੁੰਦੇ ਆ। ਆਹ ਦੇਖੋ, ਆਹ ਮੇਰੇ ਸਾਈਜ਼ ਦਾ ਫੁਲਕਿਆਂ ਦਾ। ਇਹ ਆਪਾਂ ਪਾਵਾਂਗੇ ਤਿੰਨ ਫੁਲਕੇ। ਤਿੰਨ ਫੁਲਕਿਆਂ 'ਚ ਕਿੰਨੀ ਸਾਰੀ ਹੈਵੀ ਹੋ ਜਾਂਦੀ ਹੈ, ਕਾਫੀ ਕਾਫੀ ਜ਼ਿਆਦਾ ਬਣ ਜਾਂਦੀ ਹੈ। ਤੇ ਛੋਟੇ ਛੋਟੇ ਫਿਰ ਮੈਂ ਟੁਕੜੇ ਕਰ ਲੈਂਦੀ ਹਾਂ ਇਹਨਾਂ ਦੇ, ਜਮਾਂ ਛੋਟੀਆਂ ਛੋਟੀਆਂ ਬਾਈਟ। ਦੇਖੋ, ਲਓ ਜੀ, ਆਪਾਂ ਇਹ ਛੋਟੇ ਛੋਟੇ ਟੁਕੜੇ ਕਰਕੇ ਇਹਨਾਂ ਸਾਰੀਆਂ ਰੋਟੀਆਂ ਦੇ ਤੇ ਇਹਦੇ ਵਿੱਚ ਆਪਾਂ ਡਿਪ ਕਰ ਲਈਆਂ ਹੈਗੀਆਂ। ਗਰਮ ਗਰਮ ਸਬਜ਼ੀ ਦੇ ਵਿੱਚ ਥੋੜੀ ਮੁਸ਼ਕਿਲ ਹੋ ਜਾਂਦੀ ਹੈ ਵੀ ਗਰਮ ਸਬਜ਼ੀ ਹੁੰਦੀ ਹੈ ਤੇ ਗਰਮ ਹੀ ਰੋਟੀ ਹੁੰਦੀ ਹੈ ਹਨਾ, ਕੁੱਟਣ 'ਚ ਥੋੜੀ ਦਿੱਕਤ ਜਿਹੀ ਆਉਂਦੀ ਹੈਗੀ, ਹੱਥ ਮੱਚਦੇ ਆ। ਪਰ ਫਿਰ ਜੇ ਠੰਡੀ ਹੋ ਜਾਂਦੀ ਹੈ ਨਾ ਤੇ ਜੰਮ ਜੇ ਜਾਂਦੀ ਹੈ ਤੇ ਫਿਰ ਇਹ ਸਵਾਦ ਨਹੀਂ ਲੱਗਦੀ ਗੀ। ਦੇਖੋ, ਮੋਸਟਲੀ ਥੋੜੇ ਦਿਨਾਂ ਬਾਅਦ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਸਬਜ਼ੀ ਜਿਹੜੀ ਦੂਸਰੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਰਸੇ ਵਾਲੀ ਜਾਂ ਹਨਾ ਦਰੀ ਵਾਲੀ ਜਿਵੇਂ ਆਪਾਂ ਬੋਲਦੇ ਹਾਂ, ਵੀ ਉਹੀ ਬਣਾਈ ਜਾਵੇ, ਵੀ ਇਹਨਾਂ ਦੇ ਇੱਕ ਹੱਥ ਦੀ ਪ੍ਰੋਬਲਮ ਕਰਕੇ ਨਾ। ਤੇ ਇਹ ਮੈਂ ਕੱਟਿਆ ਹੋਇਆ ਸੀ ਪਿਆਜ਼ ਇੱਕ ਛੋਟਾ ਜਿਹਾ, ਇਹ ਆਪਾਂ ਵਿੱਚ ਜਿਹੜਾ ਐਡ ਕਰ ਦਾਂਗੇ। ਇਸੇ ਕੜਛੀ ਦੇ ਨਾਲ ਇੱਕ ਵਾਰੀ ਮੈਨੂੰ ਕਿਉਂਕਿ ਗਰਮ ਲੱਗ ਰਹੀ ਹੈ, ਇਸੇ ਕੜਛੀ ਨਾਲ ਮੈਂ ਥੋੜੀ ਥੋੜੀ ਨੱਪ ਨੱਪ ਕੇ ਬਣਾਈ ਜਾਊਂਗੀ। ਜੇ ਠੰਡੀ ਸਬਜ਼ੀ 'ਚ ਬਣਾਉਣੀ ਹੋਵੇ ਹੱਥ ਨਾਲ ਫਿਰ ਚੰਗੀ ਤਰ੍ਹਾਂ ਮੈਸ਼ ਤਾਂ ਹੋ ਜਾਂਦੀ ਹੈਗੀ, ਪਰ ਸਬਜ਼ੀ ਬਹੁਤ ਗਰਮ ਲੱਗਦੀ ਹੈ ਤੇ ਹੱਥ ਵੀ ਮੱਚਣ ਲੱਗ ਜਾਂਦੇ ਆ ਹਨਾ। ਤੇ ਇਹਨੂੰ ਹੌਲੀ ਹੌਲੀ ਦਬਾ ਦਬਾ ਕੇ ਮੈਂ ਬਣਾ ਲੂੰਗੀ ਤੇ ਟੇਸਟੀ ਬਹੁਤ ਬਣ ਜਾਂਦੀ ਜਦੋਂ ਆਪਾਂ ਇਹ 'ਚ ਪਿਆਜ਼ ਪਾ ਲੈਂਦੇ ਹਾਂ, ਆਪਣੀ ਮਰਜ਼ੀ ਹੈ। ਗਰਮੀ 'ਚ ਤਾਂ ਕਈ ਵਾਰੀ ਮੈਂ ਜਿਵੇਂ ਖੀਰਾ ਵਗੈਰਾ ਕੱਟਿਆ ਹੁੰਦਾ ਹੈ ਨਾ, ਉਹ ਵੀ ਵਿੱਚ ਜਿਹੜੀ ਐਡ ਕਰ ਦਿੰਦੀ ਹੁੰਦੀ ਹਾਂ ਇਹਦੇ ਵਿੱਚ, ਹੋਰ ਵੀ ਟੇਸਟੀ ਜਿਹੜੀ ਉਹਦੇ ਨਾਲ ਬਣ ਜਾਂਦੀ ਹੈਗੀ ਆ, ਬਹੁਤ ਜ਼ਿਆਦਾ ਬਣ ਜਾਂਦੀ। ਜਿੰਨੀ ਮੈਸ਼ ਕਰੀ ਜਾਓਗੇ ਹਨਾ, ਉਨੀ ਜ਼ਿਆਦਾ ਜਿਹੜੀ ਇਹ ਟੇਸਟੀ ਬਣਦੀ ਜਾਊਗੀ। ਜੇ ਲੱਗਦਾ ਵੀ ਹਨਾ ਮੈਨੂੰ ਵੀ ਥੋੜੀ ਜਿਹੀ ਇਹ ਥਿੱਕ ਜਿਹੀ ਲੱਗਣ ਲੱਗ ਜਾਂਦੀ ਹੈ, ਆਪਾਂ ਸਬਜ਼ੀ ਵਿੱਚ ਥੋੜੀ ਜਿਹੀ ਹੋਰ ਐਡ ਕਰ ਦਿੰਦੇ ਹਾਂ। ਥੋੜਾ ਜਿਹਾ ਸਬਜ਼ੀ ਦਾ ਜਿਵੇਂ ਪਾਣੀ ਧਾਣੀ ਜਿਹਾ ਐਡ ਕਰ ਦਈਦਾ, ਬਾਕੀ ਸਬਜ਼ੀ ਦਾ ਭਾਵੇਂ ਘੱਟ ਕਰਾਂ। ਪਾਣੀ ਮੈਨੂੰ ਜ਼ਿਆਦਾ ਰੱਖਣਾ ਪੈਂਦਾ ਸਬਜ਼ੀ ਦੇ ਵਿੱਚ ਵੀ ਉਦੋਂ ਜਦੋਂ ਇਹਨਾਂ ਲਈ ਚੂਰੀ ਕੁੱਟਦੀ ਹਾਂ, ਇਹਨਾਂ ਨੂੰ ਜ਼ਿਆਦਾ ਪਸੰਦ ਹੈ। ਵੈਸੇ ਇਹ ਮੇਰੇ ਮੰਮੀ ਵੀ ਬਹੁਤ ਕੁੱਟਦੇ ਹੁੰਦੇ ਸੀ ਉੱਥੇ ਗਰਮੀ 'ਚ, ਜਿਵੇਂ ਕੱਦੂ ਦੀ ਸਬਜ਼ੀ 'ਚ ਪਾ ਲੈਣੀ ਹਨਾ, ਤੇ ਮਟਰਾਂ ਦੀ, ਛੋਲੇ ਦੀ ਸਬਜ਼ੀ ਦੇ ਵਿੱਚ ਟੇਸਟੀ ਬਹੁਤ ਬਣ ਜਾਂਦੀ ਹੈ। ਪਰ ਬੱਚੇ ਜਿਹੜੇ ਥੋੜੇ ਘੱਟ ਖਾ ਕੇ ਰਾਜ਼ੀ ਹੈ, ਜਿਵੇਂ ਥੋੜੀ ਹੈਵੀ ਜਿਹੀ ਬਣ ਜਾਂਦੀ ਹੈ ਹਨਾ, ਦੋ ਰੋਟੀਆਂ 'ਚ ਕਿੰਨੀ ਬਣ ਜਾਂਦੀ ਹੈ। ਦੇਖੋ ਤਿੰਨਾਂ ਦੇ ਵਿੱਚ ਹੀ ਕਿੰਨੀ ਬਣ ਗਈ ਹੈਗੀ ਆ। ਲਓ ਜੀ, ਇਹ ਹੋ ਗਈ ਹੈਗੀ ਆ ਪੂਰੀ ਤਰ੍ਹਾਂ ਮੈਸ਼। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇੱਕ ਚਮਚ ਘਿਓ ਦਾ। ਘਿਓ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ, ਜੇ ਤੁਸੀਂ ਇਸ ਤਰ੍ਹਾਂ ਦੀ ਚੂਰੀ ਕੁੱਟਣੀ ਹੈਗੀ ਹੈ ਤਾਂ ਇਹ ਬਣ ਜਾਂਦੀ ਹੈ ਬਹੁਤ ਜ਼ਿਆਦਾ ਟੇਸਟੀ। ਲਓ ਜੀ, ਹੁਣ ਇਹ ਬੈਠੇ ਹੈਗੇ ਉੱਪਰ ਤੇ ਆਪਾਂ ਲੈ ਕੇ ਜਾਂਦੇ ਹੈਗੇ ਆ ਚੂਰੀ ਉੱਪਰ। ਦੇਖੋ ਬਣ ਗਈ ਨਾ ਬਹੁਤ ਵਧੀਆ। ਤੇ ਨਾਲ ਆਪਾਂ ਦਹੀਂ ਰੈਡੀ ਕੀਤਾ ਹੋਇਆ ਸੀਗਾ, ਸਾਰੀਆਂ ਚੀਜ਼ਾਂ। ਲਓ ਜੀ, ਹੁਣ ਚੱਲਦੇ ਆਪਾਂ ਕੋਠੇ ਤੇ, ਧੁੱਪ ਦੇ ਵਿੱਚ ਬੈਠੇ ਹੈਗੇ।
ਲਓ ਜੀ, ਇਹਨਾਂ ਦਾ ਖਾਣਾ ਹੋ ਗਿਆ ਸੀ ਰੈਡੀ ਤੇ ਆਪਾਂ ਚੱਲੇ ਹੈਗੇ ਉੱਪਰ। ਇਹ ਧੁੱਪ ਸੇਕਦੇ ਸੀ ਇਹਨਾਂ ਨੂੰ ਫੜਾਉਣ ਵਾਸਤੇ, ਤੇ ਇਹ ਵੀ ਹੁਣ ਗਰਮਾ ਗਰਮ ਖਾ ਲੈਣਗੇ ਤੇ ਨੀਚੇ ਆ ਕੇ ਫਿਰ ਮੈਂ ਵੀ ਖਾਊਂਗੀ। ਤੇ ਲਓ ਜੀ, ਆਪਣੇ ਕੱਪੜੇ ਜਿਹੜੇ ਬਹੁਤ ਸਾਰੇ ਜ਼ਿਆਦਾ ਧੋਤੇ ਸੀਗੇ ਅੱਜ, ਸਾਰੇ ਬਨੇਰੇ ਜਿਹੜੇ ਕੱਪੜਿਆਂ ਨਾਲ ਭਰੇ ਹੋਏ ਆ। ਤੇ ਲੋ ਸਾਰੇ ਲੋਕਾਂ ਦੇ ਦੇਖੋ ਕਿੰਨੇ ਕੱਪੜੇ ਸੁੱਕਣੇ ਪਾਏ ਪਏ ਹਨਾ ਆਸੇ-ਪਾਸੇ। ਤੇ ਧੁੱਪ ਨਿਕਲੀ ਤੋਂ ਬੜਾ ਵਧੀਆ ਲੱਗਦਾ ਹੁੰਦਾ ਆਸੇ-ਪਾਸੇ ਰੰਗ ਬਰੰਗਾ ਜਿਹਾ ਹਨਾ, ਤੇ ਸਾਰਾ ਕੁਛ ਐਂ ਲੱਗਦਾ ਹੁੰਦਾ ਵੀ ਧੋ ਦਈਏ ਸਾਰਾ ਕੁਛ ਦੀ ਸਫਾਈ ਸਾਰੇ ਕਾਸੇ ਦੀ ਕਰ ਦਈਏ ਹਨਾ। ਤੇ ਲਓ ਜੀ, ਜੇ ਮੇਰੀ video ਪਸੰਦ ਆਈ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਮਿਲਦੇ ਹਾਂ ਆਪਾਂ ਨੈਕਸਟ ਕਿਸੇ ਨਵੀਂ video ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।